ਨਵੀਂ ਕਲਾਸਾਂ ਸਟਾਰਟ ਹੋ ਰਹੀਆਂ, ਨਵੇਂ ਬੱਚੇ ਆ ਰਹੇ ਜੋ CGC ਝੰਜੇੜੀ 'ਚ ਅ, ਜੋ ਵਿਸ਼ਵਾਸ ਲੈ ਕੇ ਆ ਰਹੇ ਨੇ, ਜੋ ਉਹਨਾਂ ਦੇ ਖੁਆਬ ਨੇ, ਉਹਨਾਂ ਦਾ ਜੋ ਐਂਬੀਸ਼ਨਸ ਨੇ, ਉਹ ਅਸੀਂ CGC ਝੰਜੇੜੀ ਦੇ ਵਿੱਚ ਉਹਨਾਂ ਦਾ ਅ, ਬਹੁਤ ਹੀ ਵੈਲ ਹੋਲ ਹਾਰਟਿਡਲੀ welcome ਕਰ ਰਹੇ ਉਹਨਾਂ ਨੂੰ ਅੱਜ। ਤੇ ਇਹ ਸੱਤ ਦਿਨ ਚੱਲਣਾ ਤੇ ਸਾਨੂੰ ਅ, ਜਿਹੜੀ ਸਾਡੀ ਐਡਮਿਸ਼ਨਸ ਦਾ ਹੈਗਾ, ਮੈਨੂੰ ਲੱਗਦਾ ਛੇ ਹਜ਼ਾਰ ਪਲੱਸ ਦੇ ਕਰੀਬ ਬੱਚਾ ਆਏਗਾ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ। Punjab, ਹਰਿਆਣਾ, ਹਿਮਾਚਲ, ਯੂਪੀ, ਬਿਹਾਰ, ਮੈਂ ਕਹਿੰਦਾ ਸਾਰੇ ਸਟੇਟ ਦੇ ਵਿੱਚ ਸਾਡੀ ਐਡਮਿਸ਼ਨਸ ਐਤਕੀ ਹੋਈਆਂ। ਤੇ ਉੱਤਰਾਖੰਡ ਇੰਟਰਨੈਸ਼ਨਲ ਸਟੂਡੈਂਟਸ ਵੀ ਸਾਡਾ ਐਤਕੀ ਪੰਜ ਸੌ ਐਡਮਿਸ਼ਨਸ ਹੋਈਆਂ। ਤੇ ਅਫਰੀਕਾ ਹੋ ਗਿਆ, ਤੁਸੀਂ ਲਗਾ ਲਓ ਈਸਟ ਅਫਰੀਕਾ ਹੈ ਨਾ, ਯੂਰਪ ਲਗਾ ਲਓ, ਮਿਡਲ ਈਸਟ ਹੋ ਗਿਆ। ਇਹਨਾਂ ਦੇਖੋ ਕਿ ਐਕੈਡੈਮਿਕ ਇਕੋਸਿਸਟਮ ਤਿਆਰ ਕਰਨਾ, ਬੱਚੇ ਲਈ ਲੈਬਸ ਵਧੀਆ ਦੇਣੀਆਂ ਤਾਂ ਕਿ ਉਹ ਬੱਚਾ ਹੈਂਡਸ ਔਨ ਕੋਡਿੰਗ ਕਰ ਸਕੇ, ਹੈਂਡਸ ਔਨ ਪ੍ਰੈਕਟਿਸ ਕਰ ਸਕੇ। ਉਹਨਾਂ ਨਾਲ ਵਧੀਆ ਕਰਿਕੂਲਮ ਤਿਆਰ ਕਰਨਾ ਜੋ ਇੰਡਸਟਰੀ ਰੈਡੀ ਕਰਿਕੂਲਮ ਹੋਵੇ, ਅ, ਸਾਡਾ ਸਟੂਡੈਂਟ ਸੈਂਟਰਿਕ ਕਰਿਕੂਲਮ ਹੋਵੇ, ਹੈ ਨਾ। ਉਹ ਰਿਸਰਚ ਵੀ ਕਰ, ਜਿਹੜਾ ਆਪਦਾ ਰਿਸਰਚ ਵੀ ਕਰਨਾ ਚਾਹੁੰਦਾ ਬੱਚਾ, ਉਹਨਾਂ ਲਈ ਵੀ ਅਸੀਂ ਰਿਸਰਚ ਲੈਬਸ ਬਣਾ ਰਹੇ ਹਾਂ।
मेरा जो है बचपन से इंटरेस्ट मशीन में था।
ਅੱਛਾ,
हाँ जी, तो मैं उसमें आगे अपना वो करना चाहता था फ्यूचर।
ਫਿਰ ਘਰੇ ਖੋਲੀਆਂ ਪੂਰੀਆਂ ਮਸ਼ੀਨਾਂ ਮਸ਼ੀਨਾਂ ਮੰਮੀ ਦੀ ਜਿਹੜੀਆਂ ਦੂਜੀਆਂ ਮਸ਼ੀਨਾਂ ਸੀਗੀਆਂ, ਸਿਲਾਈ ਮਸ਼ੀਨਾਂ ਵਗੈਰਾ?
हाँ जी, हाँ जी। ਇਹ ਖੋ- ਖੋਲਣਾ ਤਾਂ ਆਉਂਦੀਆਂ ਪਰ ਬੰਦ ਨਹੀਂ ਹੁੰਦੀਆਂ ਨਾ।
ਬੰਦ ਨਹੀਂ ਹੁੰਦੀਆਂ? ਅੱਛਾ, ਹੁਣ ਤੁਸੀਂ ਖੋਲਣੀਆਂ।
ਸਹੀ ਤਾਂ ਹੁਣ ਸਹੀ ਸਿੱਖਣਾ ਹੁਣ।
ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Rozana Spokesman, ਮੈਂ ਤੁਹਾਡੇ ਨਾਲ ਸਤਵਿੰਦਰ ਸਿੰਘ ਤੜਾਕ। ਅੱਜ ਅਸੀਂ ਪਹੁੰਚੇ ਹਾਂ CGC ਕਾਲਜ ਝੰਜੇੜੀ ਵਿਖੇ, ਜਿੱਥੇ ਨਵੇਂ ਵਿਦਿਆਰਥੀਆਂ ਦੀ, ਜਿਨ੍ਹਾਂ ਦੇ ਪਹਿਲੀ ਵਾਰ ਦਾਖਲਾ ਹੋਇਆ, ਗ੍ਰੈਜੂਏਸ਼ਨ ਕਰਨ ਲਈ ਵਿਦਿਆਰਥੀ ਪਹੁੰਚੇ ਨੇ ਵੱਖ-ਵੱਖ ਸਟੇਟਾਂ ਚੋਂ, ਉਹਨਾਂ ਦਾ ਸਵਾਗਤ ਹੋਣ ਲਈ ਕਾਲਜ ਨੇ ਵੱਡਾ ਜਿਹੜਾ ਪ੍ਰੋਗਰਾਮ ਇੱਥੇ ਰੱਖਿਆ। ਪ੍ਰੋਗਰਾਮ ਦਾ ਨਾਮ ਹੈ ਨੈਕਸਟ ਜੈਨ ਨੈਕਸਸ ਵੀਹ ਸੌ ਪੱਚੀ ਛੱਬੀ ਸਟੂਡੈਂਟਸ ਇੰਡਕਸ਼ਨ ਪ੍ਰੋਗਰਾਮ। ਬਹੁਤ ਵੱਡਾ ਪ੍ਰੋਗਰਾਮ ਕਰਵਾਇਆ ਜਾ ਰਿਹਾ। ਪਿੱਛੇ ਤੁਸੀਂ ਦੇਖ ਹੀ ਰਹੇ ਹੋ, ਜਿੱਥੋਂ ਕੈਮਰਾਮੈਨ ਤੁਹਾਨੂੰ ਦਿਖਾਣਗੇ ਕਿਵੇਂ ਰੌਣਕਾਂ ਲੱਗੀਆਂ ਨੇ, ਬੜਾ ਵੱਡਾ ਟੈਂਟ ਵੀ ਲੱਗਿਆ ਹੋਇਆ। ਬੜੀ ਦੂਰ ਦੂਰ ਤੋਂ ਜਿਹੜੇ ਵਿਦਿਆਰਥੀ ਨੇ ਇੱਥੇ ਪਹੁੰਚੇ ਨੇ। ਸੁਣਿਆ ਕਿ ਵੀ ਢਾਈ ਸੌ ਤੋਂ ਜ਼ਿਆਦਾ ਵਿਦਿਆਰਥੀ ਜਿਹੜੇ ਨੇ ਉਹ ਇੰਟਰਨੈਸ਼ਨਲ ਸਟੂਡੈਂਟ ਹੈ, ਚਾਹੇ ਅਫਰੀਕਾ ਹੋਵੇ, ਦੱਖਣੀ ਅਫਰੀਕਾ, ਹੋਰ ਵੀ ਕਈ ਮੁਲਕਾਂ ਤੋਂ ਜਿਹੜੇ ਵਿਦਿਆਰਥੀ ਨੇ ਉਹ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਸਵਾਗਤ ਵਾਸਤੇ ਅੱਜ ਕਾਲਜ ਪ੍ਰਬੰਧਕਾਂ ਨੇ ਜਿਹੜਾ ਹੈਗਾ ਇਹ ਪ੍ਰੋਗਰਾਮ ਜਿਹੜਾ ਹੈਗਾ ਨੈਕਸਟ ਜਨ ਨੈਕਸਸ ਵੀਹ ਸੌ ਪੱਚੀ ਛੱਬੀ ਜਿਹੜਾ ਹੈਗਾ ਉਲੀਕਿਆ। ਪੂਰੇ ਸਿਕਿਉਰਿਟੀ ਦੇ ਇੰਤਜ਼ਾਮਾਤ ਵੀ ਪੂਰੇ ਕੀਤੇ ਹੋਏ ਨੇ। ਵਿਦਿਆਰਥੀਆਂ ਨੂੰ I card ਜਿਹੜੇ ਹੈਗੇ ਨੇ ਦੇਣੇ ਨੇ ਅੱਜ ਇਹਨਾਂ ਨੇ, ਤੇ ਹੋਰ ਜਿਹੜਾ ਹੋਸਟਲ ਦੀਆਂ ਸੁਵਿਧਾਵਾਂ ਨੇ ਉਹ ਜਿਹੜੀਆਂ ਪ੍ਰੋਪਰ ਤਰੀਕੇ ਨਾਲ ਦਿਖਾਣੀਆਂ ਨੇ ਕਿ ਕਿੱਦਾਂ ਦਾ ਹੋਸਟਲ ਹੈ, ਕਿੱਦਾਂ ਦਾ ਤੁਹਾਡਾ ਰਹਿਣ ਸਹਿਣ ਹੋਊਗਾ। ਚੇਅਰਮੈਨ ਦੀ ਬਾਈਟ ਵੀ ਹੋਈ ਹੈ, ਉਹਨੇ ਵੀ ਭਰੋਸਾ ਪ੍ਰਗਟਾਇਆ ਸ੍ਰੀ ਰਛਪਾਲ ਸਿੰਘ ਧਾਲੀਵਾਲ ਹੋਰਾਂ ਨੇ ਕਿ ਵੀ ਕਿਵੇਂ ਦਾ ਜਿਹੜਾ ਤੁਹਾਨੂੰ ਕੈਂਪਸ ਮਿਲਣਾ, ਕਿਵੇਂ ਦਾ ਤੁਹਾਨੂੰ ਗੈਸਟ ਫੈਕਲਟੀਜ਼ ਮਿਲਣਗੇ ਤੇ ਹੋਰ ਜਿਹੜਾ ਟੀਚਿੰਗ ਫੈਕਲਟੀਜ਼ ਹੋਊਗਾ ਉਹ ਪੂਰਾ ਤੁਹਾਨੂੰ ਵਧੀਆ ਤਰੀਕੇ ਨਾਲ ਵਿਦਿਆਰਥੀਆਂ ਨੂੰ ਦੇਣਾ ਜਾਣਾ।
ਅੱਜ ਜੀ ਨੈਕਸਟ ਜਨ ਨੈਕਸਸ ਪ੍ਰੋਗਰਾਮ ਹੈ। ਅਸੀਂ ਹਰ ਸਾਲ ਇਹ CGC ਝੰਜੇੜੀ 'ਚ ਕਰਦੇ ਹਾਂ। Student academic student induction programme ਕਹਿੰਦੇ ਇਹਨੂੰ। ਸਟੂਡੈਂਟ ਇੰਡਕਸ਼ਨ ਪ੍ਰੋਗਰਾਮ ਦੇ ਵਿੱਚ ਬੇਸਿਕਲੀ ਤੁਸੀਂ ਕਹਿ ਸਕਦੇ ਹੋ ਅ, ਪੰਜਾਬੀ 'ਚ ਕਿ ਅਕੈਡਮਿਕ ਸੈਸ਼ਨ ਸਟਾਰਟ ਹੋ ਰਿਹਾ।
ਨਵੀਂ ਕਲਾਸਾਂ ਸਟਾਰਟ ਹੋ ਰਹੀਆਂ, ਨਵੇਂ ਬੱਚੇ ਆ ਰਹੇ, ਜੋ CGC ਝੰਜੇੜੀ 'ਚ ਜੋ ਵਿਸ਼ਵਾਸ ਲੈ ਕੇ ਆ ਰਹੇ ਨੇ, ਜੋ ਉਹਨਾਂ ਦੇ ਖੁਆਬ ਨੇ, ਉਹਨਾਂ ਦਾ ਜੋ ਐਂਬੀਸ਼ਨਸ ਨੇ, ਉਹ ਅਸੀਂ CGC ਝੰਜੇੜੀ ਦੇ ਵਿੱਚ ਉਹਨਾਂ ਦਾ ਬਹੁਤ ਹੀ ਵੈਲ ਹੋਲ ਹਾਰਟਿਡਲੀ welcome ਕਰ ਰਹੇ ਉਹਨਾਂ ਨੂੰ ਅੱਜ, ਜਿਨ੍ਹਾਂ ਨੇ ਸਾਡਾ ਜਿਨ੍ਹਾਂ ਨੇ ਐਡਮਿਸ਼ਨਸ ਲਿੱਤੀਆਂ CGC ਝੰਜੇੜੀ 'ਚ, ਤੇ ਅੱਜ ਉਹ ਪ੍ਰੋਗਰਾਮ ਰੱਖਿਆ ਜਾ ਰਿਹਾ ਜੀ, ਹੈ ਨਾ।
ਤੇ ਕਿੰਨੇ ਕੁ ਵਿਦਿਆਰਥੀ ਪਹਿਲੇ ਦਿਨ ਆਏ ਨੇ ਅੱਜ? ਕੋਈ ਕਿੰਨੇ ਕੁ?
ਪੰਦਰਾਂ ਸੌ ਅੱਜ ਬੱਚਾ ਆ ਰਿਹਾ, ਠੀਕ ਹੈ ਜੀ, ਤੇ ਇਹ ਸੱਤ ਦਿਨ ਚੱਲਣਾ।
ਅੱਛਾ, ਆਇਆ ਪਹਿਲੇ ਦਿਨ।
ਤੇ ਸਾਨੂੰ ਜਿਹੜੀ ਸਾਡੀ ਐਡਮਿਸ਼ਨਸ ਦਾ ਹੈਗਾ, ਮੈਨੂੰ ਲੱਗਦਾ ਛੇ ਹਜ਼ਾਰ ਪਲੱਸ ਦੇ ਕਰੀਬ ਬੱਚਾ ਆਏਗਾ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ।
ਕਿਹੜੀ ਕਿਹੜੀ ਸਟੇਟ ਤੋਂ ਜਿਹੜੇ ਬੱਚੇ ਹੁਣ ਤੱਕ?
Punjab, ਹਰਿਆਣਾ, ਹਿਮਾਚਲ, ਯੂਪੀ, ਬਿਹਾਰ, ਮੈਂ ਕਹਿੰਦਾ ਸਾਰੇ ਸਟੇਟ ਦੇ ਵਿੱਚ ਸਾਡੀ ਐਡਮਿਸ਼ਨਸ ਐਤਕੀ ਹੋਈਆਂ। ਤੇ ਉੱਤਰਾਖੰਡ ਇੰਟਰਨੈਸ਼ਨਲ ਸਟੂਡੈਂਟਸ ਵੀ ਸਾਡਾ ਐਤਕੀ ਪੰਜ ਸੌ ਐਡਮਿਸ਼ਨਸ ਹੋਈਆਂ। ਤੇ ਅਫਰੀਕਾ ਹੋ ਗਿਆ, ਤੁਸੀਂ ਲਗਾ ਲਓ ਈਸਟ ਅਫਰੀਕਾ, ਹੈ ਨਾ, ਯੂਰਪ ਲਗਾ ਲਓ, ਮਿਡਲ ਈਸਟ ਹੋ ਗਿਆ, ਇਹਨਾਂ ਤੋਂ ਵੱਖ ਵੱਖ ਐਡਮਿਸ਼ਨਸ ਹੋਈਆਂ।
ਬੱਚੇ ਕਿਸ ਮਤਲਬ ਇੱਕ ਸੋਚ ਨੂੰ ਤੁਸੀਂ ਉਹਨਾਂ ਕੋਲ ਮਿਲਦੇ ਹੋ, ਉਹਨਾਂ ਨਾਲ ਕਨਵਰਸੇਸ਼ਨ ਹੋ ਰਹੀ ਹੈ, ਉਹਨਾਂ ਨੇ ਕੀ ਦੇਖਿਆ ਜੋ CGC ਚ ਅੱਜ ਇੰਨੀ ਵੱਡੇ ਪੱਧਰ ਤੇ ਐਡਮਿਸ਼ਨਸ ਹੋ ਰਹੀਆਂ ਨੇ?
ਦੇਖੋ ਜੀ, ਚੰਡੀਗੜ੍ਹ ਗਰੁੱਪ ਆਫ ਕਾਲਜਸ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਕੈਡਮਿਕ ਕੁਆਲਿਟੀ ਦੇ ਉੱਤੇ ਧਿਆਨ ਦਿੱਤਾ ਜਾਂਦਾ, ਤੇ ਉਹ ਜਿਹੜੀ ਪਲੇਸਮੈਂਟਸ ਆ ਜਿਹੜੀਆਂ ਕਿ ਮੇਰੇ ਅੱਜ ਚੇਅਰਮੈਨ ਸਰ ਨੇ ਵੀ ਬੋਲਿਆ ਕਿ ਪਲੇਸਮੈਂਟ ਇੱਕ ਕਰੋੜ ਦਾ ਪੈਕੇਜ ਜਿਹੜਾ ਹੈਗਾ ਉਹ ਆਫਰ ਕੀਤਾ ਗਿਆ। ਇੱਕ ਕਰੋੜ ਪੈਕੇਜ, ਬਾਕੀ ਯੂਨੀਵਰਸਿਟੀਆਂ ਵੀ ਕਹਿੰਦੀਆਂ ਕਿ ਹਾਂ ਸਾਡਾ ਢਾਈ ਕਰੋੜ ਦਾ, ਸਾਡਾ ਓਨਾ, ਬਟ ਉਹ ਜਿਹੜਾ ਪੈਕੇਜ ਹੈਗਾ ਉਹ ਇਨਆਰਗੈਨਿਕ ਹੈ ਹੁੰਦਾ ਬੇਸਿਕਲੀ। ਉਹ ਪੈਕੇਜ ਜਿਵੇਂ ਕੋਈ ਬਾਹਰ ਚਲਾ ਗਿਆ ਅਮਰੀਕਾ ਜਾਂ ਕੋਈ ਇੰਗਲੈਂਡ ਚਲਾ ਗਿਆ ਅਲੂਮਨਾਈ, ਉੱਥੇ ਜਾ ਕੇ ਆਪਦੇ ਹਾਰਡ ਵਰਕ ਦੇ ਥਰੂ ਉਹਨੇ ਆਪਦੀ ਪਲੇਸਮੈਂਟ ਕਰੈਕ ਕਰ ਲਈ, ਤੇ ਉਹ ਉਹਦਾ ਉਹਨਾਂ ਨੇ ਨਹੀਂ ਨਾ ਕਰਾਇਆ ਉਹ। ਤੇ ਜਿਹੜਾ ਸਾਡਾ ਬੱਚਾ ਹੈਗਾ ਉਹ ਇੱਕ ਕਰੋੜ ਦਾ ਪੈਕੇਜ CGC ਝੰਜੇੜੀ 'ਚ ਗ੍ਰੈਜੂਏਸ਼ਨ ਤੋਂ ਪਹਿਲਾਂ ਹੀ ਅਨਾਉਂਸ ਕੀਤਾ ਗਿਆ ਹੈਗਾ, ਤੇ ਉਹ ਦੇਖੋ ਕਿ ਇੰਡੀਆ ਦੇ ਵਿੱਚ ਹੀ ਉਹ ਜੋਬ ਕਰ ਰਿਹਾ। ਤੇ ਇੱਦਾਂ ਦੇ ਜਿਹੜੇ ਸਾਡੇ ਕ੍ਰੈਡੈਂਸ਼ੀਅਲਸ ਹੈ, ਅਕੈਡਮਿਕ ਕ੍ਰੈਡੈਂਸ਼ੀਅਲਸ, ਪਲੇਸਮੈਂਟ ਕ੍ਰੈਡੈਂਸ਼ੀਅਲ, ਸਾਡੇ ਇੰਟਰਨੈਸ਼ਨਲ ਰਿਲੇਸ਼ਨਸ, ਜਿਹੜੇ ਸਾਡੇ ਕੋਲੈਬੋਰੇਸ਼ਨਸ ਹੈ, ਉਹਨਾਂ ਦੇ ਵਿੱਚ ਇਹ ਜਿੰਨੇ ਵੀ ਸਾਡੇ ਪੈਰਾਮੀਟਰਸ ਹੈ, ਇਹੀ ਚੀਜ਼ਾਂ 'ਤੇ ਵਿਸ਼ਵਾਸ ਰੱਖ ਕੇ ਹੀ ਬੱਚਾ ਸਾਡੇ CGC 'ਚ ਐਡਮਿਸ਼ਨ ਲੈਂਦਾ। ਤੇ ਅਸੀਂ ਬਹੁਤ ਹੀ ਮਿਹਨਤ ਨਾਲ ਤੇ ਬਹੁਤ ਸਾਨੂੰ ਉਮੀਦ ਹੈ ਕਿ ਅਸੀਂ ਇਹਨਾਂ ਦੀ ਜਿਹੜੇ ਵਿਸ਼ਵਾਸ ਹੈ, ਜੋ ਉਹਨਾਂ ਦੇ ਗੋਲਸ ਹੈ, ਉਹਨਾਂ ਦੇ ਕੈਰੀਅਰ ਗੋਲਸ ਹੈ, ਅਸੀਂ ਉਹਨਾਂ ਨੂੰ ਪੂਰਾ ਕਰਾਂਗੇ।
ਇਸ ਵਾਰ ਦਾ ਟਾਰਗੇਟ ਕੀ ਰਹਿਣ ਵਾਲਾ? ਜਿਸ ਤਰੀਕੇ ਚੇਅਰਮੈਨ ਸਾਹਿਬ ਕਹਿ ਰਹੇ ਸੀ ਦੋ ਕਰੋੜ, ਢਾਈ ਕਰੋੜ ਦੀ ਪਲੇਸਮੈਂਟ ਹੋਵੇ, ਇਸ ਵਾਰ ਦਾ ਫਿਰ ਟਾਰਗੇਟ ਕੀ ਰਹਿਣ ਵਾਲਾ?
ਹਰ ਸਾਲ ਜੀ ਪਲੇਸਮੈਂਟ ਦਾ ਟਾਰਗੇਟ ਵੱਧਦਾ ਰਹੇਗਾ, ਤੇ ਉਮੀਦ ਹੈ ਕਿ ਤੁਸੀਂ ਜਿੱਦਾਂ ਕਿਹਾ ਢਾਈ ਕਰੋੜ, ਤਿੰਨ ਕਰੋੜ, ਜਿੱਦਾਂ ਸਾਡਾ ਡਿਪਾਰਟਮੈਂਟ ਪਲੇਸਮੈਂਟ ਸੈੱਲ ਜਿੱਦਾਂ ਦੀਆਂ ਕੰਪਨੀਜ਼ ਲੈ ਕੇ ਆਉਂਦਾ ਰਹਿੰਦਾ, ਤੇ ਸਾਨੂੰ ਉਮੀਦ ਹੈ ਕਿ ਲੈ ਕੇ ਜਾਵਾਂਗੇ।
ਹੂੰ।
ਹਰ ਸਾਲ ਅਸੀਂ ਆਪਦਾ ਰਿਕਾਰਡ ਤੋੜਦੇ ਹਾਂ, ਤੇ ਇਸ ਸਾਲ ਵੀ ਛੱਬੀ ਦੇ ਵਿੱਚ ਵੀ ਅਸੀਂ ਰਿਕਾਰਡ ਤੋੜਾਂਗੇ।
ਅੱਛਾ ਅਰਸ਼ੀ, ਤੁਸੀਂ ਯੂਨੀਵਰਸਿਟੀ ਬਣ ਗਏ ਹੈਗੇ ਹੋ, ਤੁਸੀਂ ਐਨ ਆਰ ਐਫ ਲੈ ਲਿਆ, N A C plus A plus ਹੋ ਗਿਆ, ਤੁਸੀਂ ਹੁਣ ਕਿਹੜਾ ਇੰਟਰਨੈਸ਼ਨਲ ਰੈਂਕ ਹੋਰ ਦੇਖ ਰਹੇ ਹੋ?
ਨੈਕ ਨੈਕ ਵੀ ਹੈ, ਐਨ ਆਰ ਐਫ ਵੀ ਹੈ। ਸਾਡਾ ਇੰਸਟੀਟਿਊਟ ਕਿਊ ਐਸ ਆਈ ਕੇ ਦੇ ਵਿੱਚ ਹਾਈਐਸਟ ਪਲੇਟਿਨ ਪਲੈਟੀਨਮ ਰੇਟਿੰਗ ਮਿਲੀ ਹੈਗੀ ਹੈ, ਜਿਹੜੀ ਨਾਰਥ ਇੰਡੀਆ ਦੇ ਵਿੱਚ ਕਾਲਜਸ ਵਿੱਚ ਕਿਸੇ ਕੋਲ ਨਹੀਂ ਹੈਗੀ।
ਹੋਰ ਕਿਹੜਾ ਇੰਟਰਨੈਸ਼ਨਲ ਅਹ, ਜਿਹੜਾ ਹੈਗਾ
ਦਾ ਟਾਈਮਜ਼ ਹਾਇਰ ਐਜੂਕੇਸ਼ਨ 'ਚ ਜਾਵਾਂਗੇ, ਸਾਡੇ ਐਨ ਆਰ ਐਫ ਦੀ ਰੈਂਕਿੰਗ ਦੇ ਵਿੱਚ ਜੰਪ ਮਾਰਾਂਗੇ ਹਰ ਸਾਲ, ਹੈ ਨਾ, ਆਪਣਾ ਐਨ ਬੀ ਏ ਐਕਰੀਡੀਟੇਸ਼ਨਸ ਵੀ ਕਰਾਵਾਂਗੇ, ਹਰ ਚੀਜ਼ਾਂ ਕਰਾਵਾਂਗੇ ਨਾ। ਕੁਆਲਿਟੀ ਐਜੂਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਕਿ ਚੰਡੀਗੜ੍ਹ group of colleges quality education ਤੇ ਪਲੇਸਮੈਂਟਸ 'ਤੇ ਬਹੁਤ ਵਿਸ਼ਵਾਸ ਕਰਦਾ ਹੈ ਅਤੇ ਅਸੀਂ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਦੇਣਾ ਹੀ ਸਾਡਾ ਇੱਕ ਮਕਸਦ ਹੈ। Student learning student learner centric academic ecosystem ਤਿਆਰ ਕਰਨਾ, ਜਿਹਦੇ ਵਿੱਚ ਇੰਡਸਟਰੀ ਵੀ ਆਵੇ, ਇੰਡਸਟਰੀ ਆਪਣਾ ਪ੍ਰੋਡਕਟ ਤਿਆਰ ਕਰੇ ਸਾਡਾ ਬੱਚਾ ਸੀ ਸੀ ਝੰਜੇੜੀ ਦਾ, ਅਤੇ ਨਾਲ ਹੀ ਸਾਡਾ ਜਿਹੜਾ ਬੱਚਾ ਕੋਈ ਬਿਜ਼ਨਸ ਆਈਡੀਆਜ਼ ਹੈ ਜਾਂ ਕੁਛ ਵੀ ਹੈਗਾ, ਉਹ ਆਪਦੀ ਪਿਚਿੰਗ ਕਰਨ ਬਾਹਰ ਜਾ ਕੇ ਇੰਡਸਟਰੀ 'ਚ ਅਤੇ ਆਪਦਾ ਸਟਾਰਟਅਪ ਕ੍ਰੀਏਟ ਕਰਨ।
ਕਿੰਨੇ ਕਿੰਨੇ ਕੁ ਪੇਟੈਂਟ ਆਪਾਂ ਨੇ ਸਬਮਿਟ ਕੀਤੇ ਪਿਛਲੇ ਸਾਲ?
ਪੰਦਰਾਂ ਸੌ ਪੇਟੈਂਟ ਜਿਹੜਾ ਹੈਗਾ ਉਹ ਸਾਡਾ ਹੈਗਾ ਫਾਈਲ ਹੋਇਆ ਹੋਇਆ। ਸਾਡਾ ਇੰਡੀਆ ਦੇ ਟੋਪ ਸਿਕਸ ਦੇ ਵਿੱਚ ਆ ਜਾਂਦੇ ਅਸੀਂ, ਟੋਪ ਟੈਨ ਦੇ ਵਿੱਚ ਸਾਡਾ ਨਾਮ ਹੈਗਾ। ਚੰਡੀਗੜ੍ਹ ਗਰੁੱਪ ਆਫ ਕਾਲਜ ਦਾ ਛੇਵਾਂ ਸਾਡਾ ਰੈਂਕ ਹੈਗਾ ਚੰਡੀਗੜ੍ਹ ਗਰੁੱਪ ਆਫ ਕਾਲਜ ਝੰਜੇੜੀ ਦਾ। ਤੇ
ਅੱਛਾ, ਮੈਂ ਪਿੱਛੇ ਬਾਹਰ ਵਿਦਿਆਰਥੀਆਂ ਨਾਲ ਗੱਲ ਕਰ ਰਿਹਾ ਸੀ, ਕੋਈ ਵਿਦਿਆਰਥੀ ਰੋਬੋਟਿਕ ਵਾਲੇ ਪਾਸੇ ਜਾ ਰਿਹਾ, ਕੋਈ ਏ ਆਈ ਵਾਲੇ ਪਾਸੇ ਜਾ ਰਿਹਾ। ਉੱਦਾਂ ਦੀਆਂ ਲੈਬਸ ਜਿਹੜੀਆਂ ਹੈਗੀਆਂ ਨੇ, ਉੱਦਾਂ ਦਾ ਜਿਹੜਾ ਫੈਸਿਲਿਟੀ ਜਿਹੜੀ ਹੁੰਦੀ ਹੈ, ਉਹ ਪੂਰੀ ਮਾਪਦੰਡ ਪੂਰੇ ਕਰਦੇ ਆਪਾਂ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਦੋਂ ਉਦੋਂ ਦੇਖੋ ਕਿ ਐਕੈਡੈਮਿਕ ਇਕੋਸਿਸਟਮ ਤਿਆਰ ਕਰਨਾ, ਬੱਚੇ ਲਈ ਲੈਬਸ ਵਧੀਆ ਦੇਣੀਆਂ ਤਾਂ ਕਿ ਉਹ ਬੱਚਾ ਹੈਂਡਸ ਔਨ ਕੋਡਿੰਗ ਕਰ ਸਕੇ, ਹੈਂਡਸ ਔਨ ਪ੍ਰੈਕਟਿਸ ਕਰ ਸਕੇ, ਉਹਨਾਂ ਨਾਲ ਵਧੀਆ ਕਰਿਕੂਲਮ ਤਿਆਰ ਕਰਨਾ ਜੋ ਇੰਡਸਟਰੀ ਰੈਡੀ ਕਰਿਕੂਲਮ ਹੋਵੇ, ਸਾਡਾ ਸਟੂਡੈਂਟ ਸੈਂਟਰਿਕ ਕਰਿਕੂਲਮ ਹੋਵੇ, ਹੈ ਨਾ। ਉਹ ਰਿਸਰਚ ਵੀ ਕਰ, ਜਿਹੜਾ ਆਪਦਾ ਰਿਸਰਚ ਵੀ ਕਰਨਾ ਚਾਹੁੰਦਾ ਬੱਚਾ, ਉਹਨਾਂ ਲਈ ਵੀ ਅਸੀਂ ਰਿਸਰਚ ਲੈਬਸ ਬਣਾ ਰਹੇ ਹਾਂ, ਹੈ ਨਾ, ਤਾਂ ਕਿ ਉਹ ਆਪਦਾ ਉੱਥੇ ਜਾ ਕੇ ਕੋਈ ਐਕਟੀਵਿਟੀ ਕਰ ਸਕੇ।
ਅੱਛਾ, ਯੂਨੀਵਰਸਿਟੀ ਤੁਸੀਂ ਬਣੇ ਹੋ ਹੁਣ ਤੁਸੀਂ, ਜਿਹੜਾ ਇਸ ਵਾਰ ਜਿੱਦਾਂ ਧਾਲੀਵਾਲ ਸਾਹਿਬ ਦੱਸ ਰਹੇ ਸੀ ਵੀ ਦਾਖਲੇ ਤਾਂ ਯੂਨੀਵਰਸਿਟੀ ਦੇ ਨਹੀਂ ਹੋਣਗੇ, ਥੋੜੇ ਕੁਝ ਕੋਰਸਿਸ ਦੇ ਵਿੱਚ ਹੋਣਗੇ। ਜਿਹੜੇ ਰਿਸਰਚ ਵਾਲੇ ਕੋਰਸਿਸ ਨੇ, ਫਿਰ ਉਹ ਉਹ ਕਿਵੇਂ ਸਟਾਰਟ ਹੋਣੇ, ਕਿੱਦਾਂ ਸਟਾਰਟ?
ਸੀ ਜੀ ਸੀ ਯੂਨੀਵਰਸਿਟੀ ਦਾ ਜਿੱਦਾਂ ਕਿ Punjab ਸਰਕਾਰ ਵੱਲੋਂ ਨੋਟੀਫਿਕੇਸ਼ਨ ਲੇਟ ਆਇਆ ਅਤੇ ਉਹਦੇ ਨਾਲ ਅਸੀਂ ਹੁਣ ਅਸੀਂ ਪ੍ਰੀਪੇਅਰਡ ਨਹੀਂ ਹੈਗੇ ਐਡਮਿਸ਼ਨਸ ਲਈ, ਬਟ ਅਸੀਂ ਦੋ ਹਜ਼ਾਰ ਜਿਹੜਾ ਛੱਬੀ ਹੁਣ ਸੀਜ਼ਨ ਆਏਗਾ, ਉਹਦੇ ਲਈ ਅਸੀਂ ਫੁੱਲੀ ਫਲੈਜਡ ਆਟੋਨੋਮੀ ਅਤੇ flexible university, fully private university ਅਸੀਂ ਸਾਡਾ ਹੋ ਜਾਏਗਾ ਅਤੇ ਅਸੀਂ ਐਕੈਡਮਿਕ ਸੈਸ਼ਨ ਵੀ ਅਸੀਂ ਦੋ ਹਜ਼ਾਰ ਛੱਬੀ ਦਾ ਯੂਨੀਵਰਸਿਟੀ ਦਾ ਸਟਾਰਟ ਕਰਾਂਗੇ।
ਛੱਬੀ ਸਤਾਈ ਵਾਸਤੇ।
ਅਤੇ ਸੀ ਸੀ ਯੂਨੀਵਰਸਿਟੀ ਇੱਕ ਬਹੁਤ ਹੀ ਅੱਛਾ ਵਿਜ਼ਨ ਲੈ ਕੇ ਆ ਰਹੀ ਹੈ Punjab ਦੇ ਵਿੱਚ। ਇੱਕ ਓਪਰਚੁਨਿਟੀ ਮਿਲ ਗਈ ਹੈ ਬੱਚਿਆਂ ਨੂੰ ਇੱਥੇ ਐਜੂਕੇਸ਼ਨ ਕੁਆਲਿਟੀ ਲੈਣ ਦੀ ਅਤੇ ਇੱਕ ਪੇਰੈਂਟਸ ਲਈ ਵੀ ਇੱਕ ਇੱਕ ਨਵੀਂ ਯੂਨੀਵਰਸਿਟੀ ਆਈ ਹੈ, ਨਿਊ ਏਜ ਯੂਨੀਵਰਸਿਟੀ ਤੁਸੀਂ ਜਿਹਨੂੰ ਕਹਿ ਸਕਦੇ ਆ, ਜਿਹੜੇ ਬੱਚਿਆਂ ਦੀ ਐਸਪੀਰੇਸ਼ਨਸ ਫੁੱਲਫਿਲ ਕਰੇਗੀ।
ਸਾਡੇ C G C ਦੇ ਡਾਇਰੈਕਟਰ ਸਾਹਿਬਾਨ, ਕੈਪ ਜੈਮਨੀ ਦੇ ਸੁਦੱਤਾ ਮੈਮ, ਸਮੁੱਚੇ ਸਾਡੇ ਜਿੰਨੇ ਹੈ ਐਚ ਓ ਡੀ, ਸਾਡੇ C G C ਦੇ ਬ੍ਰਾਂਡ ਐਂਬੈਸਡਰ ਸਟੂਡੈਂਟ ਸਾਹਿਬਾਨ, ਉਹਨਾਂ ਦੇ parents, good morning.
Good morning.
Good morning ਦਾ ਜਵਾਬ ਨਹੀਂ ਯਾਰ ਮਿਲਿਆ ਅੱਛੀ ਤਰ੍ਹਾਂ।
Good morning, sir. Good morning.
Breakfast ਨਹੀਂ ਕੀਤਾ?
ਮੇਰੇ ਖਿਆਲ ਮਦਰ ਤੋਂ ਕੱਲ੍ਹ ਦੇ ਬ੍ਰੇਕਫਾਸਟ ਪਰੌਂਠੇ ਬਣੇ ਲੱਗਦੇ ਆ, ਹੁਣ ਤੁਹਾਨੂੰ ਹੋਸਟਲ ਦੇ ਮਿਲਣਗੇ। ਜਿਹੜੀ ਮਾਂ ਦੇ ਹੱਥੋਂ ਤੁਹਾਨੂੰ ਪਰੌਂਠੇ ਮਿਲ ਗਏ, ਬਹੁਤ ਹੁਣ ਘੱਟ ਲੋਕਾਂ ਨੂੰ ਉਹ ਪਰੌਂਠੇ ਮਿਲਣੇ ਆ ਮਾਂ ਦੇ ਹੱਥੋਂ, ਕਿ ਤੁਹਾਡੀ ਲਾਈਫ ਜਿਹੜੀ ਹੈਗੀ ਆ ਤੁਹਾਡੀ ਹੁਣ ਸਟਾਰਟ ਹੋਈ ਆ। ਜਗਰਾਤਾ, ਜਿਵੇਂ ਜਗਰਾਤੇ ਦੇ ਵਿੱਚ ਕੁਝ ਰਸ ਮਿਲਦਾ ਹੈ, ਉਵੇਂ ਚਾਰ ਸਾਲ ਤੁਹਾਨੂੰ ਜਾਗਣਾ ਪੈਣਾ, ਹਾਰਡ ਵਰਕ ਕਰਨੀ ਪੈਣੀ ਆ। ਫਿਰ ਉਸ ਤੋਂ ਬਾਅਦ ਆਪਣੀ ਵਾਈਫ ਦੇ ਪਰੌਂਠੇ ਫੇਰ ਮਿਲਣਗੇ ਉਹ। ਮੇਰੇ ਖਿਆਲ ਉਹ ਵੀ ਨਹੀਂ ਮਿਲਦੇ ਅੱਜ ਕੱਲ੍ਹ, ਤਾਂ ਪੀਜ਼ੇ ਬਰਗਰ ਹੀ ਚੱਲ ਰਹੇ ਆ ਜਿਹੜੇ ਹੈਗੇ ਆ। ਸੋ ਅਕੈਡਮਿਕ ਤੇ ਜਾਂ ਹੋਰ ਜਿਹੜੇ ਹੈਗੇ ਆ ਸਾਡੇ ਡਾਇਰੈਕਟਰ ਸਾਹਿਬਾਨ ਦੱਸਣਗੇ। ਮੈਂ ਤੁਹਾਨੂੰ ਇੱਕੋ ਹੀ ਰਿਕੁਐਸਟ ਕਰੂੰਗਾ, ਲਾਈਫ ਦੇ ਵਿੱਚ ਮੰਜ਼ਿਲ ਤੇ ਪਹੁੰਚਣ ਲਈ ਕਿਵੇਂ ਪਹੁੰਚਣਾ ਤੁਸੀਂ ਜਿਹੜਾ ਹੈਗਾ ਆਪਣਾ ਸ਼ਾਰਟ ਤੁਹਾਨੂੰ ਦੱਸ ਹੀ ਦਿੱਤਾ ਹਾਂ। ਮੈਂ ਆਪਣੀ ਲਾਈਫ ਦਸ ਹਜ਼ਾਰ ਰੁਪਏ ਤੋਂ ਸਟਾਰਟ ਕੀਤੀ ਸੀ, ਉਹ ਵੀ ਆਪਣੇ ਦੋਸਤ ਤੋਂ ਉਧਾਰੇ ਫੜ ਕੇ। ਆਪਣੇ ਪੇਰੈਂਟਸ ਤੋਂ ਸੁਰਤ ਸੰਭਾਲਣ ਤੋਂ ਪਹਿਲਾਂ ਪਹਿਲਾਂ ਜੋ ਮੈਂ ਪੈਸੇ ਲੈ ਲਏ ਹੋਣਗੇ ਲੈ ਲਏ ਹੋਣਗੇ, ਪਰ ਮੈਂ ਜਿਉਂ ਮੈਨੂੰ ਸੁਰਤ ਆਈ ਆ, ਮੈਂ ਆਪਣੇ ਪੇਰੈਂਟਸ ਤੋਂ ਕਿਤੇ ਰੁਪਈਆ ਨਹੀਂ ਲਿਆ ਗਾ।
ਪਹਿਲਾਂ ਤਾਂ ਆਪਣਾ ਨਾਮ ਦੱਸੋ।
अ, मेरा नाम है शशांक और मैं हिमाचल से हूँ।
ਹਾਂਜੀ। ਅੱਛਾ, ਹਿਮਾਚਲ ਤੋਂ ਆਏ ਹੋ, ਪੰਜਾਬੀ ਨਹੀਂ ਆਉਂਦੀ?
हाँ जी, हाँ जी, ना ना, पंजाबी उत, उतनी नहीं आती।
ਯਾਰ, ਹਿਮਾਚਲ ਪਹਿਲਾਂ Punjab ਹੀ ਸੀਗਾ।
हाँ जी, हाँ जी।
ਪੰਜਾਬੀ ਹੁਣ ਤੁਸੀਂ Punjab 'ਚ ਸਿੱਖਣੀ, ਸਿੱਖੋਗੇ ਨਹੀਂ ਸਿੱਖੋਗੇ?
हाँ, सीखेंगे सीखेंगे।
ਅੱਛਾ, ਸਿੱਖੋਗੇ। ਅੱਛਾ ਅੱਛਾ ਸ਼ਸ਼ਾਂਕ, ਮੈਨੂੰ ਇਹ ਦੱਸੋ ਵੀ ਕਿਹੜੇ ਕੋਰਸ 'ਚ ਦਾਖਲਾ ਲਿਆ ਤੁਸੀਂ?
हाँ जी। ਮੈਂ ਲਿਆ ਮਕੈਨੀਕਲ ਚ।
ਮਕੈਨੀਕਲ ਇੰਜੀਨੀਅਰਿੰਗ 'ਚ?
हाँ जी।
ਅੱਛਾ, ਮਕੈਨੀਕਲ ਇੰਜੀਨੀਅਰਿੰਗ ਹੀ ਕਿਉਂ?
वो मेरा जो है बचपन से इंटरेस्ट मशीन में था।
ਅੱਛਾ,
हाँ जी, तो मैं उसमें आगे अपना वो करना चाहता था फ्यूचर।
ਫਿਰ ਘਰੇ ਖੋਲੀਆਂ ਪੂਰੀਆਂ ਮਸ਼ੀਨਾਂ ਮਸ਼ੀਨਾਂ ਮੰਮੀ ਦੀ ਜਿਹੜੀਆਂ ਦੂਜੀਆਂ ਮਸ਼ੀਨਾਂ ਸੀਗੀਆਂ, ਸਿਲਾਈ ਮਸ਼ੀਨਾਂ ਵਗੈਰਾ?
हाँ जी, हाँ जी। हाँ, ਇਹ ਖੋ ਖੋਲਣਾ ਤਾਂ ਆਉਂਦੀਆਂ ਪਰ ਬੰਦ ਨਹੀਂ ਹੁੰਦੀਆਂ ਨਾ।
ਬੰਦ ਨਹੀਂ ਹੁੰਦੀਆਂ? ਅੱਛਾ, ਹੁਣ ਤੁਸੀਂ ਖੋਲਣੀਆਂ ਤੇ ਬੰਦ ਕਰਨੀਆਂ ਮਸ਼ੀਨਾਂ ਦੋਨੋਂ ਸਿੱਖ ਜਾਓਗੇ ਇੱਥੇ।
ਸਹੀ ਤਾਂ ਹੁਣ ਸਹੀ ਸਿੱਖਣਾ ਹੁਣ। ਹਾਂਜੀ ਹਾਂਜੀ ਹਾਂਜੀ।
ਤੇ ਅੱਛਾ, ਮੈਨੂੰ ਦੱਸੋ ਬਾਰ੍ਹਵੀਂ 'ਚ ਕਿੰਨੇ ਫਿਰ ਕਿੰਨੇ ਪਰਸੈਂਟ ਨੰਬਰ ਲਏ ਤੇ ਤੁਸੀਂ ਮਕੈਨੀਕਲ ਇੰਜੀਨੀਅਰਿੰਗ 'ਚ ਆਏ ਹੋ?
ਬਾਰ੍ਹਵੀਂ ਚ ਮੇਰੇ ਆਏ ਥੇ ਅੱਸੀ ਪਰਸੈਂਟ।
ਅੱਛਾ, ਅੱਸੀ ਪਰਸੈਂਟ ਆਏ। ਤੇ ਹੋਰ ਭੈਣ ਭਰਾ ਫਿਰ ਉਹ ਕੀ ਕਰਦੇ ਨੇ?
हाँ जी, हाँ जी। मेरी बहन है, मेडिकल में है, मतलब डॉक्टर है वो।
ਅੱਛਾ ਅੱਛਾ, ਡਾਕਟਰ ਹੈ, ਥਰਡ ਈਅਰ ਲੱਗਿਆ ਹੋਇਆ।
वो अभी उसका थर्ड ईयर लगा हुआ है। हाँ जी, एमबीबीएस का।
ਤੇ ਤੁਹਾਨੂੰ ਵਧਾਈਆਂ ਬਹੁਤ ਬਹੁਤ, ਤੁਸੀਂ ਵਧੋ ਫੁੱਲੋ।
हाँ जी, हाँ जी।
ਫਿਰ ਕਿਤੇ ਹੋਸਟਲ 'ਚ ਰਹੋਗੇ? ਹੋਸਟਲ ਦੀ ਲਾਈਫ ਪਹਿਲੀ ਵਾਰ ਦੇਖਣੀ ਹੈ ਇਸ ਵਾਰੀ?
हाँ, पहली बार ही होगी। हाँ जी, हाँ जी।
ਪਹਿਲੀ ਵਾਰ ਦੇਖਣੀ ਹੈ। ਤੇ ਚੰਡੀਗੜ੍ਹ ਨੇੜੇ ਹੈ, ਫਿਰ ਘੁੰਮਣ ਘਾਮਣ ਵੀ ਜਾਓਗੇ? ਨਹੀਂ ਜ਼ਿਆਦਾ ਨਹੀਂ ਘੁੰਮਣਾ ਹੈਗਾ, ਮੰਮੀ ਤੇਰੇ ਨਾਲ ਖੜੀ ਹੈ।
हाँ, रोज रोज। हाँ जी, हाँ जी।
ਅੱਛਾ ਜੀ, ਕਿਵੇਂ ਲ- ਲੱਗ ਰਿਹਾ ਤੁਹਾਨੂੰ ਸੀਜੀਸੀ ਕਿੱਦਾਂ ਚੁਣਿਆ ਤੁਸੀਂ, ਕਿਵੇਂ ਦੇਖਿਆ?
ਇਹ ਤਾਂ ਬੇਟੇ ਦਾ ਇੰਟਰਸਟ ਸੀ ਕਿ ਐਮ ਉਹ ਕਰਨਾ ਤੇ ਇੱਥੇ ਹੀ।
ਨਹੀਂ, ਮੈਂ ਮੇਰਾ ਸਵਾਲ ਇਹ ਸੀਗਾ ਕਿ ਸੀਜੀਸੀ ਕਾਲਜ ਤੋਂ ਇਲਾਵਾ ਵੀ ਇੱਥੇ ਬ- ਬਹੁਤ ਸਾਰੇ ਕਾਲਜ ਨੇ।
ਹਾਂ।
ਮੇਰਾ ਪੁੱਛਣਾ ਦਾ ਮਨ- ਮੰਤਵ ਇਹ ਸੀਗਾ ਵੀ ਕਿਵੇਂ ਤੁਹਾਡੀ ਤੁਸੀਂ ਚੋਣ ਕਿਵੇਂ ਕੀਤੀ, ਤੁਹਾਨੂੰ ਕਿੱਦਾਂ ਅ, ਮਤਲਬ ਸਾਹਮਣਾ ਕਰਨਾ ਪਿਆ? ਜਦੋਂ ਕਾਲਜ ਚੁਣਦੇ ਹਾਂ ਆਪਾਂ ਤਾਂ ਬੰਦਾ ਸੁਣਦਾ ਕਿ ਵੀ ਸਿਕਿਉਰਿਟੀ ਵੀ ਹੋਵੇ, ਬੱਚਾ ਘਰ ਤੋਂ ਬਾਹਰ ਰਹਿਣਾ ਹੈ।
ਹੂੰ
ਤੇ ਕਿਵੇਂ ਸੀਜੀਸੀ ਕਿਵੇਂ ਚੋਣ ਕੀਤਾ?
ਸਿਕਿਉਰਿਟੀ ਵੀ ਹੈ, ਦੂਜਾ ਪਲੇਸਮੈਂਟ ਵੀ ਅੱਛਾ ਹੈ ਇਹਨਾਂ ਦਾ।
इस अच्छा है प्लेसमेंट भी, हाँ जी,
ਅੱਛਾ, ਪਲੇਸਮੈਂਟ ਕਰਕੇ ਤੁਸੀਂ ਤੁਸੀਂ ਕੀ
ਔਰ ਦੂਜਾ
प्लेस
ਕੰਮ ਕਰਦੇ ਹੋ?
ਜੋ ਮੈਂ ਸੀ ਆਰ ਪੀ ਐਫ 'ਚ ਇੰਸਪੈਕਟਰ ਹਾਂ ਜੀ।
ਸੀਆਰਪੀਐਫ ਦੇ ਵਿੱਚ ਇੰਸਪੈਕਟਰ ਹੋ ਤੁਸੀਂ, ਤੇ ਫਿਰ ਡਰਾਬਾ ਚੱਲਦਾ ਹੈ ਕਿ ਅੰਦਰ ਚੱਲਦਾ?
हाँ जी।
ਦੋਨੋਂ ਦਾ ਚੱਲਦਾ।
ਅੰਦਰ ਚੱਲਦਾ। ਬੱਚੇ ਡਰਦੇ ਨੇ ਪੂਰੇ?
ਬਿਲਕੁਲ ਬਿਲਕੁਲ।
नहीं नहीं, डरते नहीं, फ्रेंडली हैं बच्चे,
ਫਰੈਂਡਲੀ ਨੇ ਸਾਰੇ?
ਫਰੈਂਡਲੀ ਮਾਹੌਲ ਬਣਾ ਕੇ ਰੱਖਾ, ਕੋਈ ਇਹ ਨਹੀਂ ਹੈ।
कोई ऐसी बात नहीं है, डर नहीं है। डर की जगह डर भी है, प्यार की जगह प्यार भी है।
ਮਤਲਬ ਡਰਾਉਂਦੇ ਘੱਟ ਹੋ, ਪਿਆਰ ਜ਼ਿਆਦਾ ਕਰਦੇ।
स, स, पहले जब डराते डराने का टाइम था तब डराया, अब फ्रेंड होने का टाइम है तो फ्रेंडली है।
ਅੱਛਾ ਅੱਛਾ, ਫਰੈਂਡ ਹੋਣਾ ਟਾਈਮ, ਜੇ ਜ਼ਿਆਦਾ ਫਰੈਂਡਲੀ ਹੋ ਗਏ ਫਿਰ?
हाँ, अब तो फ्रेंड, फिर नहीं कुछ नहीं होता, बच्चों पे विश्वास भी होना ज़रूरी है ना।
ਚਲੋ ਠੀਕ ਹੈ, ਮਿਹਰਬਾਨੀ ਮਿਹਰਬਾਨੀ।
हाँ जी, वो है।
ਚਲੋ ਵਧਾਈਆਂ ਤੁਹਾਨੂੰ, ਤੁਹਾਡਾ ਬੱਚਾ ਚੰਗੇ safe hands ਦੇ ਵਿੱਚ ਆ ਗਿਆ।
Thank you ji, अच्छा जी।
ਦਵਿੰਦਰ ਸਿੰਘ ਤੜਾਕ ਦੇ ਨਾਲ ਕੈਮਰਾਮੈਨ ਜੱਸੀ।